ਓ ਟਿੰਡ ਖੂਹ ਦੀ ਵਾਂਗੂੰ ਤੂੰ ਆਈ ਸੀ ਭਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਅੱਜ ਅੰਬਰ ਸੋਹੰਦੀਆਂ, ਹਾਏ ਚੰਦਨ ਦੀਆਂ ਲਾਟਾਂ, ਪੈ ਗਈ ਲੰਮੀਆਂ ਤਾਣ ਕੇ, ਸਭ ਮੁੱਕ ਗਈਆਂ ਬਾਟਾਂ। ਮਨਾਂ ਮੂੰਹੀਂ ਰੋਈ, ਹਾਏ ਤੂੰ ਅੱਖੀਆਂ ਭਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਤੈਨੂੰ ਵਿਦਾ ਕਰਨ ਨੂੰ ਨੀ ਸਾਕ ਕਬੀਲੇ ਜੁੜ ਗਏ, ਪੁੱਠਾ ਮੁੜ ਨਾ ਵੇਖਿਆ ਜਿਹੜੇ ਛੱਡ ਕੇ ਤੁਰ ਗਏ। ਜੇ ਰਾਖ ਤੇਰੀ ਨੂੰ ਖੋਹ ਲੈਣਗੇ ਭਲਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਅੱਜ ਅੰਬਰ ਸੋਹੰਦੀਆਂ ਚੰਦਨ ਦੀਆਂ ਲਾਟਾਂ, ਪੈ ਗਈ ਲੰਮੀਆਂ ਤਾਣ ਕੇ, ਸਭ ਮੁੱਕ ਗਈਆਂ ਬਾਟਾਂ। ਹਿੱਕ ਤੇ ਚਮਕੀਲੇ, ਓਏ ਕੀ ਲੈ ਗਿਆ ਧਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਹਿੱਕ ਤੇ ਚਮਕੀਲੇ, ਓ ਕੀ ਲੈ ਗਿਆ ਧਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ।